ਨਮਸਕਾਰ ਦੋਸਤੋ, ਮੈਂ ਰਮੇਸ਼ ਗਾਬਾ, CHAND SAVERA GABA NEWS KOTKAPURA PUNJAB। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਕਿ ਅੱਜ ਦਰਿਆ ਗਿਰੀ ਡੇਰੇ ਵਿੱਚ ਮਾਂ ਦੁਰਗਾ ਭਜਨ ਮੰਡਲੀਵੱਲੋਂ 24 ਘੰਟੇ ਦਾ ਜਾਗਰਣ ਕਰਾਇਆ ਜਾ ਰਿਹਾ ਹੈ ਔਰ ਅੱਜ ਸ਼ਨੀਵਾਰ ਸੁਬਾਹ 7 ਵਜੇ ਤੋਂ ਲੈ ਕੇ ਐਤਵਾਰ ਸੁਬਾਹ 7 ਵਜੇ ਤੱਕ ਜਾਗਰਣ ਚੱਲੇਗਾ ਔਰ ਉਸ ਤੋਂ ਬਾਅਦ ਆਰਤੀ ਹੋਵੇਗੀ ਔਰ ਬਾਹਰੋਂ ਜੋ ਭਜਨ ਮੰਡਲੀਆਂ ਆਈਆਂ, ਉਹ ਸੰਗਤਾਂ ਨੂੰ ਕੀਰਤਨ ਰਾਹੀਂ ਨਿਹਾਲ ਕਰਨਗੀਆਂ ਔਰ ਇੱਥੇ ਚਾਹ ਪਾਣੀ ਦਾ ਲੰਗਰ ਵੀ ਜਿਹੜਾ ਚਲਾਇਆ ਜਾ ਰਿਹਾ ਹੈ ਔਰ ਸੰਗਤਾਂ ਨੂੰ ਅਪੀਲ ਹੈ ਕਿ ਵੱਧ ਚੜ੍ਹ ਕੇ ਮਾਤਾ ਰਾਣੀ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਔਰ ਵੱਧ ਚੜ੍ਹ ਕੇ ਇੱਥੇ ਪਹੁੰਚਣ ਦੀ ਕਿਰਪਾਲਤਾ ਕਰਨ। ਧੰਨਵਾਦ। ਜੈ ਮਾਤਾ ਦੀ।
ਤੇਰੀਆਂ ਅੱਜ ਮੈਂ ਵਾਟਾਂ ਵੇਖਾਂ ਤੇਰੀਆਂ। ਕਿਸ ਘੜੀ ਕਿਸ ਵੇਲੇ ਆ ਮਾਤਾ, ਕਿਸ ਘੜੀ ਕਿਸ ਵੇਲੇ ਆ, ਕਿਸ ਘੜੀ ਕਿਸ ਵੇਲੇ ਆ। ਮੇਰੇ ਮਨ ਨੂੰ ਪੈ ਤੂੰ ਚਾਟਾ
ਇੱਕ ਸਮੇਂ ਜਦੋਂ ਭਗਵਾਨ ਰਾਮ ਦੇ ਦਰਸ਼ਨ ਹੋਣਗੇ। ਸਮਾਂ ਬੀਤਦਾ ਗਿਆ। ਰਿਸ਼ੀ ਮੁਨੀ ਸਾਧੂ ਸੰਤ ਸਮੇਂ ਤੇ ਜਾਣ ਲੱਗੇ, ਕਹਿਣ ਲੱਗੇ, ਮਾਈ ਭੀਲਣੀ, ਕਿਸੇ ਰਾਮ ਨੇ ਤੈਨੂੰ ਦਰਸ਼ਨ ਦੇ ਦਿੱਤੇ ਹੋਣੇ, ਤੇਰੇ ਗੁਰੂ ਨੇ ਤੈਨੂੰ ਝੂਠਾ ਲਾਰਾ ਲਾਤਾ।
ਅੱਜ ਮੈਂ ਵਾਟਾਂ ਵੇਖਾਂ ਤੇਰੀਆਂ ਕਿਸ ਘੜੀ। ਇਹ ਮਾਂ, ਤੇਰਾ ਕੋਈ ਪਤਾ ਨਹੀਂ ਕਦੋਂ ਹੋ ਜਾਣਾ, ਕਿਹੜੇ ਦਿਨ ਦਾ, ਕਿਸੇ ਨੂੰ ਪਤਾ ਨਹੀਂ। ਕਹਿੰਦਾ, ਕਿਸ ਘੜੀ ਕਿਸ ਵੇਲੇ ਆਵੋ, ਮੇਰੇ ਮਨ ਨੂੰ ਪੈਣ ਉਚਾਟਾਂ ਜੀ, ਅੱਜ ਮੈਂ ਵਾਟਾਂ ਵੇਖਾਂ ਤੇਰੀਆਂ। ਵਾਟ ਕੌਣ ਵੇਖਦਾ? ਮਾਈ ਭੀਲਣੀ। ਮਾਈ ਭੀਲਣੀ ਜਿਹੜੀ ਜਾਤ ਦੀ ਸ਼ੂਦਰੀ, ਮਾਈ ਭੀਲਣੀ ਦੀ ਸ਼ਾਦੀ, ਬੱਕਰਾ ਪਕਾਇਆ ਤੇ ਕਹਿਣ ਲੱਗੀ ਵੀ ਇਹ ਕਿਹਦੇ ਵਿੱਚ ਬਣਾਇਆ? ਕਹਿਣ ਲੱਗੀ ਵੀ ਤੇਰੀ ਸ਼ਾਦੀ ਹੈ, ਇਹਦੇ ਵਿੱਚ ਬਣਾਏ ਜਾਣਗੇ।
ਉਹ ਛਾਤੀ ਵਾਲੇ ਦਿਨ ਘਰੋਂ ਭੱਜ ਕੇ ਆ ਗਈ। ਸਵਾਮੀ ਦੇ ਕੋਲ ਦੂਰ ਸਾਰੀ ਜਗ੍ਹਾ ਡੇਰੇ ਲਾ ਲਏ।
ਉਹ ਪਲਕਾਂ ਨਾਲ ਮੈਂ ਝਾੜੂ ਦੇ ਕੇ ਅੱਖੀਆਂ ਦਾ ਫਰਸ਼ ਵਿਛਾਇਆ।
ਅਜੇ ਪਲਕਾਂ ਨਾਲ ਮੈਂ ਝਾੜੂ ਦੇ ਕੇ ਅੱਖੀਆਂ ਦਾ ਫਰਸ਼ ਵਿਛਾਇਆ।
ਉਹ ਹੰਝੂਆਂ ਨਾਲ ਪਵਿੱਤਰ ਕਰਕੇ ਇੱਕ ਚਿੱਠੀ ਆਸਣ ਲਾਇਆ।
ਅਜੇ ਹੰਝੂਆਂ ਨਾਲ ਪਵਿੱਤਰ ਕਰਕੇ ਇੱਕ ਚਿੱਠੀ ਆਸਣ ਲਾਇਆ।
ਅੱਜ ਆਣ ਬਿਰਾਜੋ ਇਸ ਆਸਣ ਤੇ।
ਅੱਜ ਆਣ ਬਿਰਾਜੋ ਇਸ ਆਸਣ ਤੇ।
ਅੱਜ ਆਣ ਬਿਰਾਜੋ ਇਸ ਆਸਣ ਤੇ।
ਜਦੋਂ ਫੁੱਲ ਆਣ ਬਿਰਾਜੋ ਇਸੇ ਆਸਣ ਤੇ, ਤੇ ਮੇਰੀਆਂ ਪੂਰੀਆਂ ਕਰੋ ਘਾਟਾਂ ਦੀ ਮੈਂ ਵਾਟਾਂ ਵੇਖਾਂ ਤੇਰੀਆਂ। ਤੇ ਮੈਂ ਮੁੜ ਮੁੜ ਝਾਤੀਆਂ ਮਾਰਾਂ।
ਅੱਜ ਮਨ ਦੀ ਖੂਹੀ ਤੇ ਮਨ ਤੇ ਬਹਿ ਕੇ ਮੁੜ ਝਾਤੀਆਂ ਮਾਰਾਂ।
ਭਾਈ ਭੀਣੀ ਬਾਜ਼ਾਰ ਦੇ ਬਾਜ਼ਾਰ ਦੇ ਵਿੱਚ ਜਾ ਕੇ ਫੁੱਲ ਤੋੜੀਆਂ ਤੋੜ ਕੇ ਸ਼ੇਰ ਉਠਾਏ। ਰਿਸ਼ੀ ਮੁਨੀ ਸਾਧੂ ਕਹਿਣ ਲੱਗੇ, ਮਾਈ ਭੀਲਣੀ, ਪੁਰਸ਼ੋਤਮ ਰਾਮ ਨੇ ਤੈਨੂੰ ਦਰਸ਼ਨ ਦੇ ਨਹੀਂ ਹੋਣੇ।
ਸਰ, ਅੱਜ ਦੇ ਪ੍ਰੋਗਰਾਮ ਬਾਰੇ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਸੰਸਾਰ ਦੇ ਵਿੱਚ ਮਹਾਰਾਣੀ ਦੇ ਵਸਦੇ ਭਗਤਾਂ ਨੂੰ ਜੈ ਮਾਤਾ ਦੀ। ਔਰ ਅਸੀਂ ਇਹ ਦੱਸਣਾ ਚਾਹਾਂਗੇ ਕਿ ਸ਼ਹਿਰ ਕੋਟਕਪੂਰਾ ਦੇ ਵਿੱਚ ਇਹ ਪਿਛਲੇ 8-9 ਸਾਲਾਂ ਤੋਂ ਲਗਾਤਾਰ ਮਾਂ ਭਗਵਤੀ ਦੀ ਅਸੀਮ ਕਿਰਪਾ ਦੇ ਨਾਲ ਤੇ ਸਵਾਮੀ ਸ਼੍ਰੀ ਸ਼੍ਰੀ 1008 ਬ੍ਰਹਮਲੀਨ ਹਰੀਗਿਰੀ ਜੀ ਮਹਾਰਾਜ ਜੀ ਦੇ ਆਸ਼ੀਰਵਾਦ ਦੇ ਸਦਕਾ ਇਹ 8-9 ਸਾਲਾਂ ਤੋਂ 24 ਘੰਟਿਆਂ ਦਾ ਜਾਗਰਣ ਹੁੰਦਾ ਆ ਰਿਹਾ ਹੈ, ਜੋ ਸਾਰੇ ਸ਼ਹਿਰ ਕੋਟਕਪੂਰਾ ਤੇ ਸਮੂਹ ਧਾਰਮਿਕ ਭਜਨ ਮੰਡਲੀਆਂ ਤੇ ਧਾਰਮਿਕ ਸੰਸਥਾਵਾਂ ਦੇ ਸਹਿਯੋਗ ਦੇ ਨਾਲ ਹਰ ਸਾਲ ਕਰਵਾਇਆ ਜਾਂਦਾ ਹੈ। ਔਰ ਇਸ ਦੇ ਵਿੱਚ ਤੁਸੀਂ ਦੇਖ ਰਹੇ ਹੋ, ਬਹੁਤ ਸੁੰਦਰ ਦਰਬਾਰ ਲੱਗਿਆ ਹੋਇਆ ਹੈ ਔਰ ਭਜਨ ਹੋ ਰਿਹਾ ਹੈ। ਸਵੇਰ 7 ਵਜੇ ਤੋਂ ਇਹ ਭਜਨ ਸ਼ੁਰੂ ਹੋਇਆ ਹੈ ਔਰ ਅੱਜ ਸ਼ਨੀਵਾਰ ਸਵੇਰ 7 ਵਜੇ ਤੋਂ ਲੈ ਕੇ ਕੱਲ੍ਹ ਐਤਵਾਰ ਸਵੇਰ 7 ਵਜੇ ਇਸ ਦਾ ਭੋਗ ਪਏਗਾ ਮਹਾਰਾਣੀ ਦੀ ਕਿਰਪਾ ਦੇ ਨਾਲ। ਔਰ ਪੰਜਾਬ ਭਰ ਤੋਂ ਜਿਹੜੀਆਂ ਮੰਡਲੀਆਂ ਹੈ, ਉਹਨਾਂ ਨੂੰ ਸੱਦਾ ਦਿੱਤਾ ਗਿਆ ਹੈ। ਬਸ ਉਹ ਸਮੇਂ-ਸਮੇਂ ਦੇ ਦੌਰਾਨ ਉਹ ਇੱਥੇ ਪਹੁੰਚਣ ਵਾਲੀਆਂ ਹੈ। ਤਾਂ ਕੋਈ 2 ਘੰਟੇ, ਕੋਈ 4 ਘੰਟੇ, ਕੋਈ 2 ਘੰਟੇ, ਕੋਈ 4 ਘੰਟੇ ਦੇ ਹਿਸਾਬ ਨਾਲ ਸਾਰਿਆਂ ਨੂੰ ਟਾਈਮ ਦਿੱਤਾ ਜਾਏਗਾ। ਔਰ ਇਸੇ ਤਰ੍ਹਾਂ ਸਾਰੀ ਰਾਤ ਮਹਾਰਾਣੀ ਦਾ ਭਜਨ ਤੇ ਇਸੇ ਤਰ੍ਹਾਂ ਹੀ ਨਾਲ ਤੁਸੀਂ ਦੇਖ ਰਹੇ ਹੋ, ਨਾਲ ਭੰਡਾਰਾ ਚੱਲ ਰਿਹਾ, ਉਹ ਵੀ 24 ਘੰਟੇ ਮਹਾਰਾਣੀ ਦੀ ਕਿਰਪਾ ਦੇ ਨਾਲ ਚੱਲਦਾ ਰਹੇਗਾ।
ਸੰਗਤ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਸੰਗਤ ਨੂੰ ਅਸੀਂ ਸੰਦੇਸ਼ ਦੇਣਾ ਚਾਹਾਂਗੇ ਕਿ ਇਸ ਤਰ੍ਹਾਂ ਦੀਆਂ ਧਾਰਮਿਕ ਪ੍ਰੋਗਰਾਮਾਂ ਦੇ ਨਾਲ ਜੁੜੋ ਔਰ ਨਸ਼ਿਆਂ ਨੂੰ ਤਿਆਗੋ। ਖਾਸ ਕਰਕੇ ਜਿਹੜੀ ਇੱਥੇ ਬਹੁਤ ਜ਼ਰੂਰੀ ਗੱਲ ਹੈ, ਅੱਜ ਸਾਡੇ ਪੰਜਾਬ ਨੂੰ ਨਸ਼ਿਆਂ ਨੇ ਜਕੜ ਲਿਆ ਹੈ। ਤਾਂ ਮੈਂ ਕਹਿਣਾ ਚਾਹੂੰਗਾ ਵੀ ਕਿਤੇ ਵੀ ਕੋਈ ਧਾਰਮਿਕ ਪ੍ਰੋਗਰਾਮ ਹੁੰਦਾ, ਚਾਹੇ ਗੁਰਦੁਆਰਾ ਸਾਹਿਬ ਦੇ ਵਿੱਚ ਹੁੰਦਾ ਹੈ, ਚਾਹੇ ਕਿਤੇ ਮੰਦਿਰ ਦੇ ਵਿੱਚ ਹੁੰਦਾ ਹੈ, ਤਾਂ ਉੱਥੇ ਪਹੁੰਚ ਕੇ ਧਾਰਮਿਕ ਪ੍ਰੋਗਰਾਮ ਦੇ ਨਾਲ ਜੁੜਿਆ ਜਾਵੇ, ਨਾ ਕਿ ਨਸ਼ਿਆਂ ਨਾਲ ਜੁੜਿਆ ਜਾਵੇ। ਜਿਸ ਤਰ੍ਹਾਂ ਸਾਡੇ ਪ੍ਰਧਾਨ ਨੇ ਸ਼੍ਰੀ ਪ੍ਰਦੀਪ ਰਤਨ ਸ਼ਰਮਾ ਜੀ, PNB bank ਚੋਂ ਰਿਟਾਇਰਡ ਨੇ। ਔਰ ਇੱਕ ਖਾਸ ਗੱਲ ਮੈਂ ਇਹ ਕਹਿਣੀ ਚਾਹੂੰਗਾ ਕਿ ਸਾਡੀ ਮਾਂ ਦੁਰਗਾ ਭਜਨ ਮੰਡਲੀ ਪੁਰਾਣਾ ਸ਼ਹਿਰ ਕੋਟਕਪੂਰਾ ਪਿਛਲੇ ਕਾਫੀ ਲੰਬੇ ਸਮੇਂ ਤੋਂ ਭਗਤਾਂ ਦੀ ਸੇਵਾ ਕਰਦੀ ਆ ਰਹੀ ਹੈ ਔਰ ਅਸੀਂ ਨਿਸ਼ਕਾਮ ਜਾਗਰਣ ਕਰਦੇ ਹਾਂ। ਅਸੀਂ ਕਿਸੇ ਦੇ ਘਰ ਕੋਈ ਜਾਗਰਣ ਕਰਦੇ ਹਾਂ ਤੇ ਅਸੀਂ ਉੱਥੋਂ ਕੋਈ ਪੈਸਾ ਨਹੀਂ ਲੈਂਦੇ। ਬਿਲਕੁਲ ਨਿਸ਼ਕਾਮ ਜਿਹੜਾ ਹੈ ਉਹ ਸੇਵਾ ਕੀਤੀ ਜਾਂਦੀ ਹੈ। ਜਿਹੜਾ ਚੜ੍ਹਾਵਾ ਹੈ ਉਹ ਤੁਸੀਂ ਇਹ ਦੇਖ ਰਹੇ ਹੋ, ਅਸੀਂ ਸਾਲ ਬਾਅਦ ਇਹ ਪ੍ਰੋਗਰਾਮ ਕਰਾਉਣੇ ਆ ਤਾਂ ਉੱਥੇ ਇਹ ਪੈਸੇ ਖਰਚੇ ਜਾਂਦੇ ਆ, ਜਾਂ ਅਸੀਂ ਕੋਈ ਗਰੀਬ ਕੰਨਿਆ ਦਾ ਕੋਈ ਪੜ੍ਹਾਈ ਦਾ ਕੋਈ ਸਾਧਨ ਹੁੰਦਾ ਤਾਂ ਉੱਥੇ ਅਸੀਂ ਜਿੰਨਾ ਵੀ ਦਸਵੰਧ ਸਾਡੇ ਕੋਲ ਵੱਧ ਤੋਂ ਵੱਧ ਕੱਢਿਆ ਜਾ ਸਕਦਾ ਉਹ ਕੱਢਦੇ ਹਾਂ। ਤੇ ਇਸੇ ਤਰ੍ਹਾਂ ਸਾਡੀ ਜਿਹੜੀ ਸੰਸਥਾ ਹੈ ਉਹ ਇਹ ਸਾਰੇ ਧਾਰਮਿਕ ਕੰਮ ਕਰਦੀ ਹੈ।
ਸਰ, ਮੰਦਰ ਕਮੇਟੀ ਬਾਰੇ ਥੋੜ੍ਹੀ ਜਾਣਕਾਰੀ ਦੇ ਦਿਓ, ਕਿਹੜੇ ਪ੍ਰਧਾਨ ਨੇ ਤੁਹਾਡੇ ਇਸ?
ਹਾਂਜੀ, ਮੰਦਰ ਕਮੇਟੀ ਬਾਰੇ ਮੈਂ, ਸਾਡੀ ਜਿਹੜੀ ਕਮੇਟੀ ਦਾ ਨਾਮ ਹੈ ਮਾਂ ਦੁਰਗਾ ਭਜਨ ਮੰਡਲੀ ਸ਼ਹਿਰ ਕੋਟਕਪੂਰਾ, ਪੁਰਾਣਾ ਸ਼ਹਿਰ ਜਿਹੜਾ ਹੈ ਉਹ ਸਾਡਾ ਐਡਰੈਸ ਹੈ। ਔਰ ਸਾਡੇ ਇਸ ਮੰਡਲ ਦੇ ਸਰਪ੍ਰਸਤ ਬਾਊ ਅਜੀਤਪਾਲ ਮਹਿਤਾ ਜੀ ਨੇ, ਜਿਨ੍ਹਾਂ ਦੀ ਸਰਪ੍ਰਸਤੀ ਹੇਠ ਇਹ ਸਾਰਾ ਕਾਰ ਵਿਹਾਰ ਹੁੰਦਾ ਹੈ। ਔਰ ਸਾਡੇ ਪ੍ਰਧਾਨ ਸ਼੍ਰੀ ਪ੍ਰਦੀਪ ਰਤਨ ਸ਼ਰਮਾ ਜੀ, ਇਹਨਾਂ ਦੀ ਰਹਿਨੁਮਾਈ ਦੇ ਹੇਠ ਸਾਰਾ ਮੰਡਲੀਆਂ ਨੂੰ ਸੱਦਾ ਦਿੱਤਾ ਜਾਂਦਾ ਹੈ, ਜਿਸ ਇਹਨਾਂ ਦੀ ਦੇਖ ਰੇਖ ਦੇ ਅਨੁਸਾਰ ਇਹ ਸਾਰਾ ਕੰਮਕਾਰ ਹੁੰਦਾ ਹੈ। ਔਰ ਸਾਡੇ ਇਸ ਮੰਡਲ ਦੇ ਖਜ਼ਾਨਾ ਮੰਤਰੀ ਸ਼੍ਰੀ ਸੁਰਿੰਦਰ ਕੁਮਾਰ ਪੁਰੀ ਜੀ ਨੇ, ਵਾਈਸ ਪ੍ਰੈਜ਼ੀਡੈਂਟ ਸ਼੍ਰੀ ਹਿਤੇਸ਼ ਕੁਮਾਰ ਨਾਰੰਗ ਜੀ ਨੇ ਔਰ ਸਾਡੇ ਜਿਹੜੇ ਪ੍ਰਚਾਰਕ ਨੇ ਉਹ ਪਾਰਥ ਮਹਿਤਾ ਜੀ ਨੇ, ਸਾਡੇ ਪੱਪੂ ਜੀ ਸਾਡੇ ਮੈਂਬਰ ਨੇ, ਤਾਰੀ ਭਾਜੀ ਸਾਡੇ ਮੈਂਬਰ ਨੇ, ਜੈ ਜਵਾਲਾ ਲੰਗਰ ਕਮੇਟੀ ਤੋਂ ਰਾਜੂ ਜੀ ਨੇ ਔਰ ਡੀਸੀ ਸ਼ਰਮਾ ਜੀ ਨੇ, ਇਸੇ ਤਰ੍ਹਾਂ ਹੀ ਮੈਨੂੰ ਵੀ ਦਾਸ ਨੂੰ ਰੋਜੀ ਸ਼ਰਮਾ ਜੀ, ਤਾਰੀ ਸ਼ਰਮਾ ਜੀ, ਇਹ ਸਾਰੇ ਜਿਹੜੇ ਹੈ ਇਸ ਮੰਡਲ ਦੇ ਸਰਪ੍ਰਸਤ ਭਗਤ ਨੇ। ਔਰ ਦਾਸ ਨੂੰ ਪਿਛਲੇ ਸਾਲ ਹੀ ਇਸ ਮੰਡਲ ਦੇ ਵੱਲੋਂ ਮਹੰਤ ਦੀ ਜਿਹੜੀ ਹੈ ਉਪਾਧੀ ਤੇ ਨਿਵਾਜਿਆ ਗਿਆ ਹੈ ਔਰ ਮਹਾਰਾਣੀ ਦੀ ਕਿਰਪਾ ਦੇ ਨਾਲ ਅਸੀਂ 15-16 ਜਣੇ ਇਸ ਪਰਿਵਾਰ ਦੇ ਮੈਂਬਰ ਹਾਂ।
ਤੁਹਾਡੀ ਇਹ ਸੰਸਥਾਵਾਂ ਕਿਹੜੇ ਕਿਹੜੇ ਸਮਾਜ ਸੇਵੀ ਕੰਮ ਕਰ ਰਹੀ ਹੈ?
ਸਭ ਤੋਂ ਪਹਿਲਾਂ ਸਭ ਤੋਂ ਵੱਡਾ ਸਮਾਜ ਸੇਵੀ ਕੰਮ ਜਿਹੜਾ ਉਹ ਅਸੀਂ ਤੁਸੀਂ ਅੱਜ ਦੇਖ ਰਹੇ ਹੋ, ਇਹ ਹਰ ਸਾਲ ਕਰਾਉਣੇ ਆ। ਦੂਸਰਾ, ਅਸੀਂ ਪਿੱਛੇ ਜਿਹੇ ਇੱਕ ਦੋ ਲੜਕੀਆਂ ਨੂੰ ਆਈਲੈਟਸ ਵੀ ਕਰਾਈ ਹੈ ਇਹ ਇਸੇ ਦਾਨ ਦੇ ਨਾਲ, ਔਰ ਇੱਕ ਦੋ ਚਾਰ ਪੰਜ ਲੜਕੀਆਂ ਨੂੰ ਅਸੀਂ ਦਾਜ ਦੇ ਵਿੱਚ ਵੀ ਜਿੰਨਾ ਕੁ ਸਾਡੇ ਕੋਲ ਸਹਿਯੋਗ ਹੁੰਦਾ। ਦੇਖੋ, ਅਸੀਂ ਫੁੱਲ ਤਾਂ ਨਹੀਂ ਕਹਿੰਦੇ ਵੀ ਅਸੀਂ ਫੁੱਲ ਵਿਆਹ ਕਰਦੇ ਹਾਂ, ਵੀ ਜਿੰਨਾ ਕੁ ਜੇ ਕੋਈ ਸਾਡੇ ਕੋਲ ਕੋਈ ਆਉਂਦਾ ਹੈ ਤਾਂ ਜਿੰਨੀ ਕੁ ਸਾਡੀ ਸਮਰੱਥਾ ਹੁੰਦੀ ਹੈ ਉਸ ਵੇਲੇ ਸਾਡੇ ਕੋਲ, ਤਾਂ ਅਸੀਂ ਉਸ ਦਾ ਸਹਿਯੋਗ ਜਿਹੜਾ ਉਹ ਜ਼ਰੂਰ ਕਰਦੇ ਹਾਂ।